ਚੱਲ ਬਾਈ ਜੀ ਸਾਰਿਆਂ ਨੂੰ ਸਵਾਗਤ ਆ ਤੁਹਾਡਾ YouTube channel Brar Jersey farm Jaito ਤੇ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਜਿਹਨੇ ਵੀ ਚੰਗੀਆਂ ਗਾਵਾਂ ਤਾਜ਼ੀਆਂ ਸੂਈਆਂ ਲੈਣੀਆਂ ਹੋਣ। ਤੇ ਅੱਜ ਦੀ ਵੀਡੀਓ 'ਚ ਬਾਈ ਤੁਹਾਨੂੰ ਇੱਕ ਤਾਜ਼ੀ ਸੂਈ ਵੈੜ, ਜਿਹਨੇ ਵੱਛੀ ਨੂੰ ਜਨਮ ਦਿੱਤਾ, ਬਹੁਤ ਸੋਹਣੀ ਵੱਛੀ ਆ ਜੀ, ਚੰਗੀ ਜਾਤ ਕੁਆਲਿਟੀ ਵਾਲੀ, ਤੇ ਵੈੜ ਵੀ ਕਰਮ ਵਾਲੀ ਬਹੁਤ ਚੰਗੀ ਜੀ, ਪੂਰੇ ਵੱਡੇ ਕੱਦ ਕਾਠ ਵਾਲੀ ਆ। ਤੇ ਇੱਕ ਚਵਾਈ ਕੀਤੀ ਹੋਈ ਆ ਬਾਈ ਇਹਦੀ, ਜੇਰ ਬੱਠਲ 'ਚ ਪਈ ਆ, ਡੰਨ ਠੰਡੀ ਸੀਲ ਪੂਰੀ ਹੈ ਜੀ। ਤੇ ਧਾਰਾਂ ਦੀ ਵੀਰੇ ਚਵਾਈ ਦੀ ਆਪਣੀ ਗਰੰਟੀ ਹੋਊਗੀ, ਜੇਰ ਪਈ ਵੀ ਹੈ। ਪੂਰੇ ਵੱਡੇ ਕੱਦ ਕਾਠ ਵਾਲੀ ਵੈੜ ਆ ਜੀ, ਤੇ ਵੀਹ ਲੀਟਰ ਤੋਂ ਪਲੱਸ ਇਹਨੂੰ ਦੁੱਧ ਪਾ ਦੇਣਾ ਜੀ। ਚੈੱਕ ਕਰੋ ਜੀ। ਤੇ ਇੱਕ ਵਾਰ ਦੁਬਾਰਾ ਬੇਨਤੀ ਕਰਦੇ ਹਾਂ ਵੀ ਜਿਹਨੇ ਵੀ ਚੰਗੀਆਂ ਗਾਵਾਂ ਲੈਣੀਆਂ ਜਾਂ ਜਰਸੀ ਵੱਛੀਆਂ ਲੈਣੀਆਂ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਸ਼ਹਿਰ ਆਪਣਾ ਜੈਤੋ ਆ ਜੀ, ਜ਼ਿਲ੍ਹਾ ਫਰੀਦਕੋਟ ਆ, ਤੇ ਨੰਬਰ ਆਪਣਾ ਸਤਾਨਵੇਂ ਅੱਠ ਸੌ ਅਠਾਰਾਂ ਪੰਦਰਾਂ ਇੱਕ ਸੌ ਪੰਜਾਹ ਜੀ। ਧੰਨਵਾਦ ਦੋਸਤੋ।